ਮੰਡੀ ਵਿੱਚ ਜਾ ਕੇ ਚੇਤਾ ਕਰਦਾ ਭੁਲਾਇਆ, ਤੈਨੂੰ ਸਾਡਾ ਕਿਤੇ ਆਉਂਦਾ ਨੀ ਖਿਆਲ। ਮੰਡੀ ਵਿੱਚ ਜਾ ਕੇ ਚੇਤਾ ਕਰਦਾ ਭੁਲਾਇਆ, ਮੇਰਾ ਕਿਤੇ ਆਉਂਦਾ ਨੀ ਖਿਆਲ। ਵੇ ਪੱਲੇਦਾਰਾ, ਪੱਲੇਦਾਰਾ, ਓ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ। ਵੇ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਉਹ ਦਿਲ ਨੂੰ ਟਿਕਾਣੇ ਰੱਖ, ਕਾਹਦੇ ਤੋਂ ਡਲਾਉਂਦੀ, ਤੇਰਾ ਬਿੰਦ ਵੀ ਨੀ ਭੁੱਲਦਾ ਖਿਆਲ। ਦਿਲ ਨੂੰ ਟਿਕਾਣੇ ਰੱਖ, ਕਾਹਦੇ ਤੋਂ ਡਲਾਉਂਦੀ, ਨਹੀਂ ਤੇਰਾ ਭੁੱਲਦਾ ਖਿਆਲ। ਨੀ ਮਜਾਜਣੇ ਮਜਾਜਣੇ ਮਜਾਜਣੇ, ਔਖੀ ਸੌਖੀ ਕੱਟ ਦੇਣੇ ਚਾਰ। ਨੀ ਮਜਾਜਣੇ, ਔਖੀ ਸੌਖੀ ਕੱਟ ਦੇਣੇ ਚਾਰ।
ਸਾਰੀ ਵੇਲੇ ਮੁਖਰੇ ਦਾ ਭੁੱਜਿਆ ਚਿਰਾਗ ਵਾਂਗ ਹੋ ਗਿਆ ਜਦੋਂ ਨਾ ਮੈਥੋਂ ਵੱਖ ਵੇ, ਹੋ ਗਿਆ ਜਦੋਂ ਨਾ ਮੈਥੋਂ ਵੱਖ ਵੇ। ਮਿੱਠੀ ਮਿੱਠੀ ਠੰਡ ਲੱਗੇ ਕੱਲੀ ਨੂੰ ਰਜਾਈ ਵਿੱਚ, ਲੱਗੇ ਮੇਰੀ ਚੰਦਰੀ ਨਾ ਅੱਖ ਵੇ, ਲੱਗੇ ਮੇਰੀ ਚੰਦਰੀ ਨਾ ਅੱਖ ਵੇ। ਟੈਮ ਜੱਟ ਕਾਲਾ ਰਹਿੰਦੀ ਤੱਕਦੀ ਦਿਲ ਜਾਵਾਂ ਲਈ ਆਊ ਅੱਜ ਮੇਰਾ ਸਰਦਾਰ। ਵੇ ਪੱਲੇਦਾਰਾ। ਦੇਖੋ ਵੀਰੇ, ਪਤਾ ਕੀ ਗੱਲ ਹੈ, ਕੋਈ ਗੱਲ ਨਹੀਂ, ਸਾਰਿਆਂ ਦੀਆਂ ਫਰਮਾਇਸ਼ਾਂ ਅਸੀਂ ਪੂਰੀਆਂ ਕਰਦੇ ਹਾਂ, ਤੁਸੀਂ ਸਾਡੇ ਸਤਿਕਾਰਯੋਗ ਹੋ। ਅਸੀਂ ਹੋਰ ਕੀ ਕਰਨਾ, ਗਾਉਣਾ ਹੀ ਆ, ਪਰ ਐਦਾਂ ਕਿਸੇ ਨੂੰ ਬੋਲਣਾ, ਉਹਦੀ ਵੀ ਵਿਚਾਰੇ ਦੀ ਕੋਈ ਇੱਜ਼ਤ ਹੈ। ਤੁਸੀਂ ਕਹਿ ਰਹੇ ਹੋ ਵੀ ਹੁਣ ਤੈਨੂੰ ਮੈਂ ਵੇਖੂੰਗਾ ਵੀ ਕੀ ਬਣੂਗਾ, ਐਦਾਂ ਨਹੀਂ ਬੋਲੀਦਾ ਹੁੰਦਾ ਕਿਸੇ ਨੂੰ ਵੀ ਮੇਰਾ ਵੀਰ, ਸਾਰਿਆਂ ਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਹੈ। ਹੋ ਪੱਲੇਦਾਰਾ ਵੇ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ, ਹੋ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਉਹ ਜਿੰਨੇ ਦਿਨ ਹੁੰਦਾ ਸਾਨੂੰ ਸੀਜ਼ਨ ਦਾ ਜ਼ੋਰ, ਕਦੇ ਸੋਹਣੀਏ ਸਬੱਬ ਨਾਲ ਨਹੀਂ ਰਹੇ, ਸੋਹਣੀਏ ਸਬੱਬ ਨਾਲ ਨਹੀਂ ਰਹੇ। ਜਿੱਦਣ ਕਿਤੇ ਵੀ ਮਿਲੇ ਨਹਾਉਣ ਦਾ ਨਾ ਟਾਈਮ, ਵਾੜ ਲਿਪੜੇ ਰਜਾਈਆਂ ਵਿੱਚ ਜਾਈਦਾ, ਲਿਪੜੇ ਰਜਾਈਆਂ ਵਿੱਚ ਜਾਈਦਾ। ਇੱਕ ਦੂਜੇ ਤਾਈਂ ਭੈਣੇ ਚੰਦਰੀ ਮਖੌਲ ਕਰ, ਅਸੀਂ ਤਾਂ ਵਕਤ ਲੈਂਦੇ ਸਾਰ। ਨਹੀਂ ਮਜਾਜਣੇ ਮਜਾਜਣੇ ਮਜਾਜਣੇ, ਔਖੀ ਸੌਖੀ ਕੱਟ ਦੇਣੇ ਚਾਰ। ਨਹੀਂ ਮਜਾਜਣੇ, ਔਖੀ ਸੌਖੀ ਕੱਟ ਦੇਣੇ ਚਾਰ।
ਮੰਡੀ ਦੇ ਲੋਕ ਦਿਲ ਵੇਖ ਲਿਆ ਕਰੋ ਚੰਨਾ, ਮੰਡੀ ਦੇ ਗਵਾਂਢ ਪਾ ਦੇ ਘਰ ਵੇ, ਮੰਡੀ ਦੇ ਗਵਾਂਢ ਪਾ ਦੇ ਘਰ ਵੇ। ਆਸਾ ਪਾਸਾ ਮੰਡੀ ਵਿੱਚੋਂ ਕਰਕੇ ਰੋਜ਼ਾਨਾ ਮਿਲ ਮਿਲ ਕੇ ਜ਼ਰੂਰ ਜਾਇਆ ਕਰ ਵੇ, ਮਿਲ ਕੇ ਜ਼ਰੂਰ ਜਾਇਆ ਕਰ ਵੇ। ਤੂੰ ਤਾਂ ਚੰਨਾ ਕਿੰਨੇ ਕਿੰਨੇ ਦਿਨ ਘਰ ਆਉਂਦਾ ਨੀਗਾ, ਸਾਡਾ ਤੇਰੇ ਬਿਨਾਂ ਮੰਦਾ ਹਾਲ। ਵੇ ਪੱਲੇਦਾਰਾ, ਹੋ ਪੱਲੇਦਾਰਾ, ਵੇ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ। ਵੇ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਹਾਏ ਹਾਏ ਮਜਾਜਣੇ, ਔਖੀ ਸੌਖੀ ਕੱਟ ਦੇਣੇ ਚਾਰ।
ਓ ਪੱਲੇਦਾਰਾ ਬੋਲਣਾ ਅਸਾਂ ਨੀ ਤੇਰੇ ਨਾਲ।
ਨਹੀਂ ਮਜਾਜਣੇ, ਤੂੰ ਔਖੀ ਸੌਖੀ ਕੱਟ ਦੇਣੇ ਚਾਰ। ਹਾਜ਼ਰ ਬਾਈ ਜੀ, ਬਾਬਾ ਜੀਆਂ ਦੇ ਵੱਲੋਂ ਹੁਕਮ ਹੈ ਕਿ।